ਬੰਦੇ ਗਾਂ ਥਾਂ ਹੀ ਨਹੀਂ ਮਿਲ ਰਿਹਾ।
ਸਵਾਗਤ ਆ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi Ugrahan। ਜਿਹੜੇ ਵੀਰ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ ਦੋਸਤੋ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹਾਂ ਦੋਸਤੋ ਮੌੜ ਮੰਡੀ ਤੇ, ਜਿਹੜੀ ਕਿ ਮਹੀਨੇ 'ਚ ਵੀਹ ਤਰੀਕ ਨੂੰ ਇੱਕੋ ਵਾਰ ਲੱਗਦੀ ਹੈ ਦੋਸਤੋ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਭਲੂਣ ਵੱਛੀ ਲੈ ਕੇ ਆਏ ਹਾਂ, ਦੋ ਦੰਦ, ਤੇ ਕਿਸੇ ਵਪਾਰੀ ਦਾ ਵਪਾਰੀ ਦੀ ਵੱਛੀ ਨਹੀਂ ਹੈਗੀ ਦੋਸਤੋ, ਘਰੇਲੂ ਬੰਦੇ ਨੇ ਬਾਈ ਹੁਰੀ, ਪਹਿਲੀ ਵਾਰ ਮੰਡੀ ਲੈ ਕੇ ਆਏ ਨੇ ਜਾਨਵਰ। ਤੇ ਬਾਕੀ ਦੋਸਤੋ ਦੂਰ ਤੋਂ ਅਟਰੈਕਟ ਕਰ ਲਿਆ ਵੱਛੀ ਨੇ, ਮੈਨੂੰ ਬਹੁਤ ਸੋਹਣੀ ਲੱਗੀ, ਤਾਂ ਕਰਕੇ ਮੈਂ ਵੀਡੀਓ ਸ਼ੂਟ ਕਰਨ ਆ ਗਿਆ। ਤੇ ਬਾਕੀ ਵੱਛੀ ਹੈਗੀ ਵੀ ਦੋਸਤੋ ਪੂਰੀ ਸ਼ੌਕੀਨ ਤੇ ਪੂਰੀ ਸੋਹਣੀ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਸਾਰਿਆਂ ਨੂੰ ਕਿੱਦਾਂ ਲੱਗੀ। ਨਾਲ ਇਹਦੇ ਮੇਰਾ ਖਿਆਲ ਆ ਵੱਛੀ ਆ ਵੀਰੋ ਦੋਸਤੋ, ਪਿਓਰ ਨਾਲ ਵੱਛੀ ਹੈ, ਬਿਲਕੁਲ ਆਪਣੀ ਮਾਂ ਦੀ ਕਾਪੀ ਹੈ, ਪੂਰੀ ਸੋਹਣੀ ਵੱਛੀ ਆ ਦੋਸਤੋ।
ਬੱਚੀ ਹੈ ਜੀ। ਪਚਵੰਜਾ ਹਜ਼ਾਰ।
ਤੇ ਬਾਕੀ ਡਿਟੇਲ ਸਾਰੀ ਮੈਂ ਬਾਈ ਹੋਰਾਂ ਨੂੰ ਪੁੱਛ ਦੂੰਗਾ। ਇੱਕ ਵਾਰ ਨੇੜ ਤੋਂ ਥਣ ਹਵਾਨਾ ਦਿਖਾ ਦੇਣਾ। ਮੁੱਠੀ ਦੀ ਚਵਾਈ ਵਾਲੇ ਥਣ ਲੱਗੇ ਨੇ ਦੋਸਤੋ, ਚਾਰੋਂ ਥਣ ਨਿਖੜਵੇਂ ਨੇ, ਪੂਰੇ ਗੈਪ ਤੇ ਲੱਗੇ ਨੇ। ਗੱਲ ਕਰੀਏ ਤਾਂ ਇੱਕ ਥਣ ਦੇ ਪਿੱਛੇ ਦੂਸਰਾ ਥਣ ਦਿਸਦਾ ਨਹੀਂ ਦੋਸਤੋ, ਜਿੱਦਾਂ ਘੜਕੇ ਲਾਏ ਹੁੰਦੇ ਆ। ਪੂਰੀ ਸ਼ੌਕੀਨ ਵੱਛੀ ਆ ਦੋਸਤੋ, ਕਿਸੇ ਪਾਸਿਓਂ ਵੀ ਪੰਜ ਪੈਸਿਆਂ ਦੀ ਕਮੀ ਨਹੀਂ ਹੈਗੀ ਵੱਛੀ ਦੇ ਵਿੱਚ। ਤੇ ਬਾਕੀ ਬੈਕ ਤੋਂ ਹਵਾਨਾ ਦਿਖਾ ਦਿੰਦਾ। ਹਲੇ ਥੋੜੇ ਦਿਨਾਂ ਦੀ ਸੂਈ ਆ ਦੋਸਤੋ, ਕੱਚੀ ਆ ਵੱਛੀ। ਭਲੂਣ ਜਾਨਵਰ ਤਕਰੀਬਨ ਚਾਲੀ ਪੰਤਾਲੀ ਦਿਨ ਦੇ ਵਿੱਚ ਦੋਸਤੋ ਦੁੱਧ ਤਿਆਰ ਕਰਦਾ, ਹਵਾਨਾ ਤਿਆਰ ਕਰਦਾ। ਮੂੰਹ ਮੱਥਾ ਦੇਖ ਲਓ ਵੱਛੀ ਦਾ, ਫੁੱਲ ਬਰੀਡ ਦੇ ਵਿੱਚ ਹੈ ਤੇ ਉਮੀਦ ਆ ਵੀ ਦੁੱਧ ਵੀ ਚੰਗਾ ਪਾਊਗੀ। ਤੇ ਨਾਲ ਜਿਹੜੀ ਵੱਛੀ ਆ ਦੋਸਤੋ, ਉਹ ਉਹਦੇ ਨਾਲੋਂ ਵੀ ਜ਼ਿਆਦਾ ਵੱਧ ਕੇ ਸੋਹਣੀ ਹੈ। ਤੇ ਬਾਕੀ ਅੱਜ ਡਿਟੇਲ ਸਾਰੀ ਬਾਈ ਨੂੰ ਪੁੱਛਦੇ ਹਾਂ ਆਪਾਂ, ਉਹਦੇ ਲਈ ਵੀ ਖੜ ਜਾ ਬਾਈ।
ਕੋਈ ਹੋ ਜਾਵੇ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਕੀ ਹੈ?
ਨਾਮ ਮੇਰਾ ਜਸਪ੍ਰੀਤ ਸਿੰਘ ਹੈ ਜੀ, ਪਿੰਡ ਮੰਡੀ ਕਲਾਂ, ਜ਼ਿਲ੍ਹਾ ਬਠਿੰਡਾ।
ਪਿੰਡ? ਠੀਕ ਹੈ ਵੀਰੇ। ਇਹ ਵੱਛੀ ਕਿੰਨਵੇਂ ਸੂਏ ਸੂਈ ਆ?
ਹਾਂਜੀ। ਇਹ ਬੱਚੀ ਪਹਿਲੇ ਸੂਏ ਹੈ ਜੀ।
ਪਹਿਲੇ ਸੂਏ।
ਹਾਂਜੀ।
ਵਪਾਰ ਦਾ ਹੀ ਕੰਮ ਆ ਜਾਂ ਘਰੇਲੂ ਰੱਖਦੇ ਹੋ ਦੁੱਧ ਪੀਣ ਨੂੰ?
ਨਹੀਂ ਜੀ, ਘਰੇਲੂ ਰੱਖਦੇ ਆ, ਘਰ ਦੀ ਪਾਲੀ ਹੋਈ ਬੱਚੀ ਹੈ।
ਅੱਛਾ ਵੀਰੇ, ਕਿੰਨਾ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ। ਦੋ ਦਿਨ ਹੋ ਗਏ ਜੀ ਇਹਨੂੰ ਸੂਈ ਨੂੰ।
ਦੋ ਦਿਨ ਹੋ ਗਏ। ਬੋਲਾ ਕਿੰਨਾ ਕੁ ਤਿਆਰ ਆ ਹੁਣ?
ਹਾਂਜੀ। ਕਿਵੇਂ ਜੀ?
ਦੁੱਧ ਕਿੰਨਾ ਕੁ ਤਿਆਰ ਆ ਹੁਣ?
ਦੁੱਧ ਹੈਗਾ ਜੀ ਦਸ ਲੀਟਰ ਤੋਂ ਪਲੱਸ ਆ ਜੀ।
ਦਸ ਪਲੱਸ ਹੈ।
ਹਾਂਜੀ।
ਮੂੰਹੋਂ ਦੰਦਾਂ 'ਚ ਕਿੰਨੇ ਦੰਦ ਆ ਵੀਰੇ?
ਦੰਦ ਦੰਦ ਕਿੰਨੇ ਆ?
ਅੱਛਾ ਦੋਸਤੋ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਦੰਦਾਂ ਦੰਦਾਂ ਦਾ ਇਹਨਾਂ ਨੂੰ ਪਤਾ
ਤਕਰੀਬਨ ਦੋਸਤੋ ਆਈਡੀਆ ਲਾ ਲਿਓ, ਮੇਰੇ ਹਿਸਾਬ ਨਾਲ ਦੋ ਦੋ ਕੁ ਦੰਦ ਵੱਛੀ ਹੋਊਗੀ, ਹੋ ਸਕਦਾ ਖੀਰੀ ਹੋਵੇ, ਤੇ ਜ਼ਿਆਦਾ ਤੋਂ ਜ਼ਿਆਦਾ ਮੇਰੇ ਹਿਸਾਬ ਨਾਲ ਦੋ ਦੰਦ ਹੋਊਗੀ ਦੋਸਤੋ, ਦੋ ਦੰਦ ਹੀ ਹੋਊਗੀ ਤਕਰੀਬਨ।
ਪਹਿਲਾਂ ਪਹਿਲਾਂ ਨਹੀਂ ਆ, ਦੇਖੇ ਵੀ ਨਹੀਂ ਆਪਾਂ ਤਾਂ ਬਾਈ। ਹਾਂ, ਦੋ ਦੰਦ ਹੀ ਹੋਊ।
ਅੱਛਾ ਬਾਈ ਜੀ, ਰੇਟ ਕਿੰਨਾ ਕਰਦੇ ਇਹਦਾ?
ਰੇਟ ਦਾ ਪਚਵੰਜਾ ਹਜ਼ਾਰ ਹੈ ਜੀ।
ਕਿੰਨੇ ਕੁ ਦੀ ਛੱਡ ਦੋਗੇ?
ਛੱਡ ਦਾਂਗੇ ਜੀ, ਕੋਈ ਹਜ਼ਾਰ ਦੋ ਹਜ਼ਾਰ ਘੱਟ ਲੈ ਲਾਂਗੇ,
ਅੱਛਾ, ਤਰਵੰਜਾ ਹਜ਼ਾਰ ਦੀ ਛੱਡ ਦੋਗੇ।
ਤਰਵੰਜਾ ਹਜ਼ਾਰ ਦੀ ਛੱਡ ਦਾਂਗੇ।
ਆਪਣਾ ਨੰਬਰ ਬੋਲ ਦਿਓ ਬਾਈ।
ਨੰਬਰ ਹੈਗਾ ਜੀ ਮੇਰਾ ਛਿਆਨਵੇਂ ਚਾਰ ਇਕਾਹਠ ਜ਼ੀਰੋ ਸਤਾਹਠ ਅਠੱਤੀ, ਛਿਆਨਵੇਂ ਚਾਰ ਇਕਾਹਠ ਜ਼ੀਰੋ ਸਤਾਹਠ ਅਠੱਤੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ। ਖੋਲ ਕੇ ਦਿਖਾ ਦੇ ਬਾਈ,
ਖੋਲ ਕੇ ਦਿਖਾ ਦਿਓ ਜੀ।
ਖੋਲ ਕੇ ਤੋਰ ਦਿਓ ਇੱਕ ਵਾਰੀ ਵੱਛੀ ਨੂੰ। ਦੋਸਤੋ ਦੋ ਦੰਦ ਹੀ ਹੋਊਗੀ। ਬਾਈ ਹੋਰੀ ਘਰੇਲੂ ਬੰਦੇ ਨੇਗੇ, ਕੋਈ ਵਪਾਰ ਦਾ ਕੰਮ ਨਹੀਂ। ਵਪਾਰੀ ਦਾ ਹੁੰਦਾ ਦੋਸਤੋ ਇਹਨੂੰ ਬਹੁਤ ਮੋਡੀਫਾਈ ਕਰਕੇ ਲੈ ਕੇ ਆਉਂਦਾ ਵੱਛੀ ਨੂੰ।
ਤੇ ਬਾਪੂ ਨੇ ਦੋਸਤੋ ਉਮਰ ਵੀ ਦੱਸਤੀ ਵੀ ਦੋ ਸਾਲ ਇੱਕ ਮਹੀਨੇ ਦੀ ਆ। ਮੇਰਾ ਖਿਆਲ ਹੈ ਆਪਾਂ ਦੋ ਦੰਦ ਕਹਿੰਦੇ ਹੋ, ਜਾਂ ਤਾਂ ਦੋਸਤੋ ਇਹਨੇ ਦੋ ਦੰਦ ਕੱਢੇ ਹੋਣਗੇ, ਮੇਰਾ ਖਿਆਲ ਹੈ ਅਸਲ ਦੇ ਵਿੱਚ ਖੀਰੀ ਹੋਊਗੀ। ਬਾਪੂ ਜੀ ਕਹਿੰਦੇ ਦੋ ਸਾਲ ਇੱਕ ਮਹੀਨਾ ਉਮਰ ਹੈ ਦੋਸਤੋ, ਖੀਰੀ ਵੱਛੀ ਹੋਊਗੀ, ਪੂਰੀ ਬਣਨ ਵਾਲੀ ਵੱਛੀ ਆ ਦੋਸਤੋ, ਪੂਰੀ ਟੌਪ ਦੀ ਹੈ।
ਦੋ ਸਾਲ ਇੱਕ ਮਹੀਨੇ ਦੀ
ਥਣ ਹਵਾਨਾ ਦੇਖ ਸਕਦੇ ਹੋ, ਪੂਰੀ ਸੋਹਣੇ ਦੀ ਆ ਦੋਸਤੋ।
ਇਹ ਮੇਰਾ ਜਾਨਵਰ।
ਆਹ ਨਾਲ ਇਹਦੇ ਵੱਛੀ ਆ, ਇੱਕ ਵਾਰੀ ਵੱਛੀ ਦਿਖਾ ਦੇਣਾ ਤੇ ਬਾਕੀ ਨੇੜੇ ਆ ਕੇ ਨੰਨੀ ਵੱਛੀ ਵੀ ਦਿਖਾਵਾਂਗੇ ਜਿਹੜੀ ਇਹਦੇ ਨਾਲ ਹੈ। ਦੋਸਤੋ ਡਰ ਜਾਂਦਾ ਜਾਨਵਰ ਜਦੋਂ ਘਰੇ ਪਾਲਿਆ ਹੁੰਦਾ, ਕਈ ਵਾਰੀ ਬਾਹਰ ਮੰਡੀ ਮੁੰਡੀ ਆ ਕੇ ਘੱਟ ਹੀ ਤੁਰਦਾ। ਬਾਹ ਬੰਨ੍ਹ ਦੇ ਬਾਈ ਆ ਕੇ। ਪੂਰੀ ਸ਼ਕੀਨ ਵੱਛੀ ਆ ਦੋਸਤੋ, ਪੂਰੀ ਟੌਪ ਦੀ ਵੱਛੀ ਹੈ, ਮੂੰਹ ਦੇ ਵਿੱਚੋਂ ਖੀਰੀ ਹੋਊਗੀ। ਬਾਪੂ ਜੀ ਨੇ ਉਮਰ ਦੋ ਸਾਲ ਇੱਕ ਮਹੀਨਾ ਦੱਸੀ ਹੈ। ਜਦੋਂ ਹੁਣ ਤੁਰੂਗੀ ਤੁਸੀਂ ਹਵਾਨਾ ਦੇਖ ਲਓ ਦੋਸਤੋ ਨੇੜੇ ਤੋਂ, ਪੂਰਾ ਠੋਸ ਹਵਾਨਾ ਦੋਸਤੋ, ਕੋਈ ਢਿੱਲਾ ਪਾਨੀ ਢੂਹੀ ਦੇ ਵਿੱਚ ਕੋਈ ਲੇਦਾ ਪਾਨੀ ਹੈਗਾ।
ਸਾਹਮਣੇ ਖੜਾਈਏ ਕਿਤੇ।
ਤੇ ਬਾਕੀ ਦੋਸਤੋ ਜਿਹਨੂੰ ਵੀ ਵੱਛੀ ਪਸੰਦ ਆਊਗੀ, ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਦੋਸਤੋ ਆਪਣੀ ਤਸੱਲੀ ਕਰਕੇ ਖਰੀਦ ਸਕਦੇ ਹੋ। ਬਾਕੀ ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ, ਬਾਕੀ ਖਰੀਦਣਾ ਤੁਸੀਂ ਹੁੰਦਾ, ਨੇੜੇ ਆ ਕੇ ਤਸੱਲੀ ਕਰਕੇ। ਇੱਧਰ ਤੋਂ ਹਵਾਨਾ ਦਿਖਾ ਦੇਣਾ ਇੱਕ ਵਾਰੀ। ਤੇ ਬਾਕੀ ਆ ਦੋਸਤੋ ਨਾਲ ਇਹਦੇ ਵੱਛੀ ਆ, ਪੂਰੀ ਪਿਓਰ ਹੈ ਵੀ, ਤਕਰੀਬਨ ਦੋ ਕੁ ਦਿਨ ਦੀ ਉਮਰ ਹੈ। ਨਾਲ ਨਾੜੂਆ ਦਿਖਾ ਦੇਣਾ ਮੈਂ ਤੁਹਾਨੂੰ, ਹਜੇ ਨਾਲ ਹੀ ਹੈ ਇਹਦਾ। ਤੇ ਬਾਕੀ ਨੰਬਰ ਮੈਂ ਬਾਈ ਦਾ ਲਾ ਦੇਣਾ ਸਕਰੀਨ ਤੇ ਦੋਸਤੋ, ਜਿਹਨੂੰ ਵੀ ਵੱਛੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਮੰਡੀ ਕਲਾਂ ਤੋਂ ਆਇਆ ਬਾਈ, ਬਠਿੰਡਾ ਜ਼ਿਲ੍ਹਾ ਪੈ ਜਾਂਦਾ।
ਦਸ ਤੋਂ ਪਲੱਸ।
ਬਾਕੀ ਵੀਡੀਓ ਐਂਡ ਤੱਕ ਦੇਖਣ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ। ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi ਉਗਰਾਹਾਂ। ਇੱਕ ਵੱਛੀ ਹੋਰ ਲੈ ਕੇ ਆਇਆ ਦੋਸਤੋ ਮੌੜ ਮੰਡੀ ਤੋਂ ਤੁਹਾਡੇ ਵਾਸਤੇ, ਭਲੂਣ ਦੱਸਦਾ ਬਾਈ। ਤੇ ਬਾਕੀ ਹਵਾਨਾ ਦੇਖ ਸਕਦੇ ਹੋ, ਇੱਕ ਵਾਰੀ ਨੇੜ ਤੋਂ ਦਿਖਾ ਦੇਣਾ, ਪੂਰੇ ਚੌੜੇ ਹਵਾਨੇ ਦੀ ਆ, ਛੋਟੇ ਕੱਦ ਕਾਠ 'ਚ ਆ ਦੋਸਤੋ। ਤੇ ਬਾਕੀ ਅਗਲੀ ਡਿਟੇਲ ਸਾਰੀ ਆਪਾਂ ਬਾਈ ਨੂੰ ਪੁੱਛ ਲੈਂਦੇ ਆ। ਇੱਧਰ ਤੋਂ ਹਵਾਨਾ ਦਿਖਾ ਦੇਣਾ ਤੁਹਾਨੂੰ, ਅਗਲੇ ਥਣ ਤੋਂ ਤਕਰੀਬਨ ਇੱਕ ਗਿੱਠ ਅੱਗੇ ਆ ਹਵਾਨਾ, ਮੁੱਠੀ ਦੀ ਚਵਾਈ ਵਾਲੇ ਨੇ ਦੋਸਤੋ, ਚਾਰੋਂ ਥਣ ਨਿਖੜਵੇਂ ਲੱਗੇ ਨੇ। ਤੇ ਮੂੰਹ ਮੱਥਾ ਦੇਖ ਸਕਦੇ ਹੋ ਦੋਸਤੋ, ਬਰੀਡ ਦੇ ਵਿੱਚ ਬਹੁਤ ਆ ਵੱਛੀ। ਤੇ ਬਾਕੀ ਅਗਲੀ ਗੱਲਬਾਤ ਹਨਾ ਆਪਾਂ ਸਾਰੀ ਬਾਈ ਤੋਂ ਪੁੱਛ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਕੀ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਚਮਕੌਰ ਸਿੰਘ ਦਾ ਨਾਮ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰ ਹਾਂ, ਵਪਾਰ ਦਾ ਕੰਮ ਹੀ ਆ ਵੀਰੇ।
ਨਾਮ ਕੀ ਆ? ਕਿੱਥੋਂ ਆਏ ਬਾਈ? ਤੋਲਾ ਵਪਾਰ ਦਾ ਹੀ ਕੰਮ ਆ ਬਾਈ? ਕਿੰਨਵੇਂ ਸੂਏ ਸੂਈ ਆ ਵੱਛੀ ਬਾਈ?
ਭਲੂਣ ਬੱਸੀ ਆ ਵੀਰੇ ਯਾਰ, ਦੰਦਾਂ 'ਚ ਦੁੰਦੀ ਆ ਯਾਰ।
ਦੰਦਾਂ 'ਚ ਹੀ ਆ? ਦੋ ਦੰਦ।
ਹਾਂ, ਸੂਈ ਨੂੰ ਅੱਠ ਨੌ ਦਿਨ ਹੋ ਗਏ।
ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਮਗਰ ਵੀ ਬੱਸੀ ਆ ਵੀ ਬੱਸੀ ਆ ਜੀ, ਮਗਰ ਵੀ ਮਗਰ ਵੀ ਬੱਸੀ ਬਾਹਲੀ ਤਕੜੀ ਆ।
ਅੱਛਾ, ਅੱਠ ਨੌ ਦਿਨ ਹੋ ਗਏ ਦੋਸਤੋ। ਦੇਖ ਸਕਦੇ ਹੋ ਪਿੱਛੇ ਵੀ ਪੂਰੀ ਪਿਆਰੀ ਵੱਛੀ ਹੈ, ਬਰੀਡ 'ਚ ਬਹੁਤ ਹੈ ਇਹ ਵੀ। ਬਾਈ ਬੋਲਾ ਕਿੰਨਾ ਕੁ ਤਿਆਰ ਇਸ ਟਾਈਮ?
ਹੁਣ ਵੀਹ ਕਿਲੋ ਤਿਆਰ ਆ ਬਾਈ ਇਸ ਟਾਈਮ।
ਵੀਹ ਕਿਲੋ। ਕਿੰਨੇ ਕੁ ਦੀ ਉਮੀਦ ਹੈ, ਕਿੰਨਾ ਕੱਢ ਸਕਦੇ?
ਹੈਂ ਵੀਰੇ, ਪਚਵੰਜਾ ਦੀ ਦੇ ਦਾਂਗੇ, ਮੁੱਲ ਬਾਹਠ ਹਜ਼ਾਰ ਕਰਦੇ, ਪਚਵੰਜਾ ਹੀ ਦੇ ਦਾਂਗੇ ਬਸ।
ਪਚਵੰਜਾ ਦੀ ਲਾਸਟ ਛੱਡ ਦੂੰਗਾ। ਕਿੰਨੇ ਕੁ ਦੁੱਧ ਦੀ ਉਮੀਦ ਹੈ ਇਹ ਤੋਂ?
ਹਾਂ, ਲਾਸਟ ਇਹ ਬਾਈ ਤੇਈ ਕਿਲੋ ਤਾਂ ਕੱਢ ਦੂ ਵੀਰੇ ਗਰਮੀ ਦੇ ਕਾਰਨ ਹੁਣ।
ਬਾਈ ਤੇਈ ਕਿਲੋ।
ਹਾਂ, ਵੀਹ ਕਿਲੋ ਹੁਣ ਤਿਆਰ ਆ ਬੋਲਾ।
ਆਪਣਾ ਨੰਬਰ ਬੋਲ ਦਿਓ ਬਾਈ,
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ, ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਇੱਕ ਵਾਰੀ ਫੇਰ ਬੋਲੋ। ਮੂੰਹੋਂ ਦੋ ਦੰਦ ਹੈ। ਇੱਕ ਵਾਰੀ ਹੋਰ ਤੋਰ ਦੇ ਇੱਧਰ, ਲੰਬੀ ਤੋਰ ਦੇ ਬਾਈ।
ਮੂੰਹੋਂ ਦੋ ਦੰਦ ਲੈ ਵੀਰੇ।
ਦੋਸਤੋ, ਆ ਇਹਦੇ ਨਾਲ ਵੱਛੀ ਹੈ, ਇਹ ਵੀ ਬਰੀਡ 'ਚ ਬਹੁਤ ਹੈ ਤੇ ਬਾਕੀ ਛੋਟੇ ਕੱਦ ਕਾਠ 'ਚ ਹੈ ਦੋਸਤੋ, ਦਰਮਿਆਨੇ ਕੱਦ ਕਾਠ 'ਚ ਹੈ। ਹਵਾਨਾ ਬਹੁਤ ਚੌੜੇ ਹਵਾਨੇ ਦੀ ਹੈ, ਮੁੱਠੀ ਦੀ ਚਵਾਈ ਵਾਲੇ ਚਾਰੋਂ ਥਣ ਲੱਗੇ ਨੇ ਪੂਰੇ ਨਿਖੜਵੇਂ ਤੇ ਬਾਕੀ ਬਰੀਡ 'ਚ ਹੈ ਦੋਸਤੋ। ਵੀਹ ਕਿਲੋ ਬੋਲਾ ਬਾਈ ਕਹਿੰਦਾ ਤਿਆਰ ਹੈ। ਭਲੂਣ ਵੱਛੀ ਆ, ਮੂੰਹੋਂ ਦੋ ਦੰਦ ਹੈ। ਤੇ ਬਾਕੀ ਜਿਹਨੂੰ ਵੀ ਦੋਸਤੋ ਇਹ ਵੱਛੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਿਓ ਦੋਸਤੋ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ ਤੇ ਰੇਟ ਵੀ ਬਾਈ ਨੇ ਵੀਡੀਓ ਦੇ ਵਿੱਚ ਹੀ ਦੱਸਤਾ, ਇਹਦੇ ਚੋਂ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਦੋਸਤੋ। ਬਾਕੀ ਤੁਸੀਂ ਫੋਨ ਤੇ ਬਾਈ ਨਾਲ ਕਨੈਕਟ ਕਰ ਸਕਦੇ ਹੋ।